ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਦਾ ਦਿਨ ਤੁਸੀਂ ਸਾਰੇ ਜਾਣਦੇ ਹੋ ਵੀ ਤੇਈ ਮਾਰਚ ਹੈ। ਅੱਜ ਦੇ ਦਿਨ ਸਾਡੇ ਲਿਖਾਰੀ ਗੁਰਦੀਪ ਦਾਨੀ ਪਿੰਡ ਫੁੱਲੋ ਮਿੱਠੀ ਤੋਂ, ਜੋ ਕਿ ਸ਼ਹੀਦ ਆਜ਼ਮ Bhagat Singh ਦੇ ਸੰਬੰਧ ਵਿੱਚ ਸਾਨੂੰ ਕੁਝ ਕਵਿਤਾ ਜੋ ਆਪਾਂ ਕਹਿ ਸਕਦੇ ਹਾਂ ਰਚਨਾ ਸਾਨੂੰ ਲਿਖ ਕੇ ਭੇਜੀ ਹੈ, ਜੋ ਕਿ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਿਆ ਹਾਂ। ਰਾਜਗੁਰੂ ਸੁਖਦੇਵ ਨਾਲ ਤੇਰੀ ਪੱਕੀ ਯਾਰੀ ਸੀ, ਮੈਂ ਸੁਣਿਆ ਤੂੰ ਬੜਾ ਹੀ ਕ੍ਰਾਂਤੀਕਾਰੀ ਸੀ। ਪੂਰਾ ਕਰ ਵਿਖਾਇਆ ਜੋ ਵੀ ਕਹਿ ਗਿਆ ਭਗਤ ਸਿਆਂ, ਹੁਣ ਤੂੰ ਕਿਹੜੇ ਦਫ਼ਤਰ ਦੇ ਵਿੱਚ ਬਹਿ ਗਿਆ ਭਗਤ ਸਿਆਂ। ਲੁੱਟ ਖਸੁੱਟ ਤਾਂ ਚੱਲੀ ਜਾਣੀ, ਉਂਝ ਬਦਲਦੀ ਰਹੂ ਕਹਾਣੀ, ਉਹੀ ਰਾਜਾ ਤੇ ਉਹੀ ਰਾਣੀ, ਜਿਨ੍ਹਾਂ ਖਾਤਰ ਦੁਖੜੇ ਜਿੰਦ ਤੇ ਸਹਿ ਗਿਆ ਭਗਤ ਸਿਆਂ, ਹੁਣ ਤੂੰ ਕਿਹੜੇ ਦਫ਼ਤਰ ਦੇ ਵਿੱਚ ਬਹਿ ਗਿਆ ਭਗਤ ਸਿਆਂ। ਨੌਜਵਾਨ ਨੇ ਭੱਜੀ ਜਾਂਦੇ, ਤੇਰਾ ਭਾਰਤ ਛੱਡੀ ਜਾਂਦੇ, ਹਾੜੇ ਏਜੰਟਾਂ ਕੱਢੀ ਜਾਂਦੇ, ਪਾਸਪੋਰਟ ਦੇ ਚੱਕਰਾਂ ਦੇ ਵਿੱਚ ਪੈ ਗਿਆ ਭਗਤ ਸਿਆਂ, ਹੁਣ ਤੂੰ ਕਿਹੜੇ ਦਫ਼ਤਰ ਦੇ ਵਿੱਚ ਬਹਿ ਗਿਆ ਭਗਤ ਸਿਆਂ। ਗੁਰੂਆਂ ਨਾਲੋਂ ਚੇਲੇ ਵੱਧ ਗਏ, ਕਾਮਿਆਂ ਨਾਲੋਂ ਵਿਹਲੇ ਵੱਧ ਗਏ, ਮੇਲੀਆਂ ਨਾਲੋਂ ਮੇਲੇ ਵੱਧ ਗਏ, ਮੇਲਿਆਂ ਦੇ ਵਿੱਚ ਲੱਗਦਾ ਪਿੱਛੇ ਰਹਿ ਗਿਆ ਭਗਤ ਸਿਆਂ, ਹੁਣ ਤੂੰ ਕਿਹੜੇ ਦਫ਼ਤਰ ਦੇ ਵਿੱਚ ਬਹਿ ਗਿਆ ਭਗਤ ਸਿਆਂ। ਤੂੰ ਬੰਦੂਕਾਂ ਬੀਜਣ ਵਾਲਾ, ਨਾ ਕਿਸੇ ਤੇ ਰੀਝਣ ਵਾਲਾ, ਦੁੱਖ ਨੂੰ ਵੇਖ ਪਸੀਜਣ ਵਾਲਾ, ਖੁਦ ਬੰਦੂਕਾਂ ਜੋਗਾ ਕਾਹਤੋਂ ਰਹਿ ਗਿਆ ਭਗਤ ਸਿਆਂ, ਹੁਣ ਤੂੰ ਕਿਹੜੇ ਦਫ਼ਤਰ ਦੇ ਵਿੱਚ ਬਹਿ ਗਿਆ ਭਗਤ ਸਿਆਂ। ਧੀ ਧਿਆਣੀ ਰੋਈ ਜਾਂਦੀ, ਹੰਝੂਏ ਹਾਰ ਪਰੋਈ ਜਾਂਦੀ, ਆਪਣੇ ਦਰਦ ਲੁਕੋਈ ਜਾਂਦੀ, ਜਿਨ੍ਹਾਂ ਲਈ ਤੂੰ ਦੁੱਖ ਦਲੀਦਰ ਸਹਿ ਗਿਆ ਭਗਤ ਸਿਆਂ, ਹੁਣ ਤੂੰ ਕਿਹੜੇ ਦਫ਼ਤਰ ਦੇ ਵਿੱਚ ਬਹਿ ਗਿਆ ਭਗਤ ਸਿਆਂ। ਮਾਂ ਕਹੇ ਮੈਨੂੰ ਪੈਨਸ਼ਨ ਮਿਲ ਜੇ, ਮੁਫਤੀ ਵਾਲਾ ਕਨੈਕਸ਼ਨ ਮਿਲ ਜੇ, ਦਰਦਾਂ ਦਾ ਇੰਜੈਕਸ਼ਨ ਮਿਲ ਜੇ, ਇਹਨਾਂ ਕੰਮਾਂ ਜੋਗਾ ਕਾਹਤੋਂ ਰਹਿ ਗਿਆ ਭਗਤ ਸਿਆਂ, ਹੁਣ ਤੂੰ ਕਿਹੜੇ ਦਫ਼ਤਰ ਦੇ ਵਿੱਚ ਬਹਿ ਗਿਆ ਭਗਤ ਸਿਆਂ। ਦਫ਼ਤਰ ਜੋਗਾ ਰਹਿ ਨਾ ਜਾਈਂ, ਕੁਰਸੀਆਂ ਉੱਤੇ ਬਹਿ ਨਾ ਜਾਈਂ, ਦਾਨੀ ਐਵੇਂ ਢਹਿ ਨਾ ਜਾਈਂ, ਜੇ ਪੱਥਰਾਂ ਸੰਗ ਪੱਥਰ ਹੋ ਕੇ ਖਹਿ ਗਿਆ ਭਗਤ ਸਿਆਂ, ਹੁਣ ਤੂੰ ਕਿਹੜੇ ਦਫ਼ਤਰ ਦੇ ਵਿੱਚ ਬਹਿ ਗਿਆ ਭਗਤ ਸਿਆਂ, ਹੁਣ ਤੂੰ ਕਿਹੜੇ ਦਫ਼ਤਰ ਦੇ ਵਿੱਚ ਬਹਿ ਗਿਆ ਭਗਤ ਸਿਆਂ। ਉਮੀਦ ਕਰਦਾ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ। ਜੇ ਵਧੀਆ ਲੱਗਿਆ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਸ਼ੁਕਰੀਆ ਜੀ, ਧੰਨਵਾਦ।